ਸੁਸ਼ੀਲ ਰਿੰਕੂ ਨੂੰ ਪੁੱਠੇ ਪੈਰੀ ਭਜਾਤਾ, ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਹੀ ਭੱਜ ਗਏ ਤੇ ਜਿਹੜੀ ਸੈਂਟਰ ਤੋਂ Security ਲੈ ਕੇ ਆਏ ਨੇ, ਕਹਿੰਦੇ ਉਹਨੇ ਜਾਨ ਬਚਾਈ।
ਕਰਤਾਰਪੁਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਲੰਧਰ ਦਾ ਪ੍ਰਧਾਨ ਆ ਅਮਰਜੀਤ ਅਮਰੀ, ਉਹਨੂੰ ਆਪਦੀ ਜੁੱਤੀ ਛੱਡ ਕੇ ਜਿਹੜਾ ਦੌੜਨਾ ਪਿਆ ਸੀ।
ਰਿੰਕੂ ਨੂੰ ਬੜਾ ਮਾਣ, ਝਾੜੂ ਦੀ ਟਿਕਟ ਠੁਕਰਾਤੀ, BJP 'ਚ ਸ਼ਾਮਲ ਹੋਏ, ਮਾਣ ਤੁਸੀਂ ਤੋੜ ਰਹੇ ਹੋ, ਭਜਾਓਗੇ ਐਵੇਂ ਪਿੰਡ ਪਿੰਡ ਭਜਾਓ?
ਬਿਲਕੁਲ ਜੀ, ਅਜੇ ਤਾਂ ਇਹਨਾਂ ਦੀ ਟਾਪ ਲੱਗਣੀ ਹੈ ਪੂਰੇ ਪੰਜਾਬ ਦੇ ਵਿੱਚ।
ਅਥਰੂ ਗੈਸ ਦੇ ਗੋਲੇ ਤਾੜ ਤਾੜ ਲਗਾਤਾਰ ਚੱਲੇ, ਪੰਜਾਬ ਨੇ ਬਹੁਤ ਵੱਡਾ ਨੁਕਸਾਨ। ਇਹ ਤੁਹਾਨੂੰ ਲੱਗਦਾ ਕਿਸੇ ਪਾਸੇ ਜਵਾਬ ਦੇ ਸਕਦੇ ਨੇ ਜਦੋਂ ਲੋਕਾਂ 'ਚ ਜਾਂਦੇ ਜਾਂਦੇ ਨੇ? ਇਹੀ ਕਹਿੰਦੇ ਹੁੰਦੇ ਸੀਗੇ ਵੀ ਸਵਾਲ ਕਰੋ, ਝਾੜੂ ਵਾਲੇ ਵੀ ਕਹਿੰਦੇ ਹੁੰਦੇ ਸੀ, ਇਹ ਇਹ ਵੀ ਕਹਿਣ ਲੱਗ ਪਏ ਸੀ ਵੀ ਸਵਾਲ ਕਰੋ। ਜਦੋਂ ਸਵਾਲ ਹੁੰਦੇ ਤੁਹਾਨੂੰ ਲੱਗਦਾ ਪੈਰ ਟਿਕ ਰਹੇ ਆ? ਇੱਕ ਮਿੰਟ ਵੀ ਟਿਕੇ ਅੱਜ?
ਬਿਲਕੁਲ, ਸਵਾਲਾਂ ਦੇ ਜਵਾਬ ਦੇਣ ਤੋਂ ਹਮੇਸ਼ਾ ਦੌੜ ਰਹੇ ਆ।
dalbir goldy, ਭਗਵੰਤ ਮਾਨ ਕੱਟੜ ਦੁਸ਼ਮਣ, ਜੱਫੀਆਂ ਪੈ ਗਈਆਂ ਅੱਜ। ਲੀਡਰ ਦੇ ਕੋਲੇ ਆਪਸ਼ਨ ਹੈਗਾ ਪਾਰਟੀ ਚੇਂਜ ਕਰਨ ਦਾ, ਪਰ ਜਿਹੜੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਲੋਕ ਕਿੱਧਰ ਜਾਣ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ। ਜਲੰਧਰ ਤੋਂ ਸੁਸ਼ੀਲ ਰਿੰਕੂ ਨੂੰ ਪੁੱਠੇ ਪੈਰੀ ਭਜਾਤਾ, ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਹੀ ਭੱਜ ਗਏ ਤੇ ਜਿਹੜੀ ਸੈਂਟਰ ਤੋਂ Security ਲੈ ਕੇ ਆਏ ਨੇ, ਕਹਿੰਦੇ ਉਹਨੇ ਜਾਨ ਬਚਾਈ। ਸਾਡੇ ਨਾਲ ਕਸ਼ਮੀਰ ਕੋਕਸ਼ੋਰ ਜੀ, ਮਜ਼ਦੂਰਾਂ ਦੀ ਗੱਲ ਕਰਦੇ ਤੇ ਦੁਆਬੇ ਦੇ ਵਿੱਚ ਜਿੰਨੇ ਲੀਡਰ ਉਹਨਾਂ ਨੂੰ ਸਵਾਲ ਪੁੱਛਣ ਦੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਹੈ। ਸੁਸ਼ੀਲ ਰਿੰਕੂ ਭੱਜਦਾ ਦੇਖਿਆ ਅੱਜ, ਤਿੱਖੇ ਸਵਾਲ ਹੋਏ, ਸਵਾਲਾਂ ਤੋਂ ਪਿੱਠ ਦਿਖਾਉਂਦੇ ਵੀ ਦੇਖਿਆ ਤੇ ਜਿਹੜੀ Security ਲੈ ਕੇ ਆਏ ਸੈਂਟਰ ਤੋਂ ਉਹਨੇ ਬਚਾਇਆ। ਕੀ ਕੀ ਮਾਹੌਲ ਕੀ ਸੀਗਾ ਤੇ ਕਿਹੜੇ ਸਵਾਲ ਕੀਤੇ?
ਲਗਭਗ ਜਿਹੜਾ ਇੱਕ ਵਜੇ ਦਾ ਉਹਦਾ ਪਹੁੰਚਣ ਦਾ ਸਮਾਂ ਸੀ, ਕਈ ਘੰਟੇ ਜਿਹੜਾ ਇਸ ਗੱਲ ਲਈ ਜਿਹੜਾ ਉਸਨੇ ਜਿਹੜਾ ਆਉਣ ਤੋਂ ਜਿਹੜਾ ਆਪਣੇ ਆਪ ਨੂੰ ਟਾਲਿਆ ਕਿ ਮਜ਼ਦੂਰ ਤੇ ਜਿਹੜੇ ਕਿਸਾਨ ਆ ਵੀ ਉਹ ਮੋਰਚੇ ਤੋਂ ਜਿਹੜਾ ਜਿਹੜਾ ਥੱਕ ਹੰਭ ਕੇ ਜਿਹੜਾ ਉਹ ਆਪਣੇ ਘਰਾਂ ਨੂੰ ਜਿਹੜਾ ਵਾਪਸ ਪਰਤ ਜਾਣਗੇ, ਪਰ ਕਿਸਾਨ ਤੇ ਮਜ਼ਦੂਰ ਜਿਹੜੇ ਆ ਡਟੇ ਰਹੇ। ਉਹਦੀ ਆਮਦ ਤੇ ਜਿਹੜਾ ਭਾਰੀ ਜਿਹੜਾ ਮਜ਼ਦੂਰਾਂ ਕਿਸਾਨਾਂ ਨੇ ਵਿਰੋਧ ਕੀਤਾ ਤੇ ਬਿਨਾਂ ਜਿਹੜਾ ਜਵਾਬ ਮਜ਼ਦੂਰਾਂ ਕਿਸਾਨਾਂ ਦੇ ਸਵਾਲਾਂ ਦੇ ਦਿੱਤੇ ਉਹਨੂੰ ਜਿਹੜਾ ਉੱਥੋਂ ਵਾਪਸ ਜਿਹੜਾ ਖਿਸਕਣਾ ਪਿਆ। ਔਰ ਇਸੇ ਤਰ੍ਹਾਂ ਹੀ ਜਿਹੜਾ ਇਹ ਇਸ ਤੋਂ ਪਹਿਲਾਂ ਨਕੋਦਰ ਦੇ ਵਿੱਚ, ਇਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਜਿਹੜਾ ਸ਼ਾਹਕੋਟ ਮਲਸੀਆਂ ਦੇ ਵਿੱਚ, ਲੋਹੀਆਂ ਦੇ ਵਿੱਚ ਵੀ ਜਿਹੜਾ ਵਿਰੋਧ ਦਾ ਜਿਹੜਾ ਸੁਸ਼ੀਲ ਰਿੰਕੂ ਨੂੰ ਜਿਹੜਾ ਸਾਹਮਣਾ ਕਰਨਾ ਪਿਆ। ਕਰਤਾਰਪੁਰ ਜੇ ਇੱਕ ਨੌਟੰਕੀ ਨਾਲ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਵੀ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ, ਦਲਿਤਾਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਣ ਦੀ ਜਿਹੜੀ ਆ ਬਦਨੀਤੀ ਆ, ਜਿਹੜੀ ਕੋਝੀ ਚਾਲ ਆ ਭਾਰਤੀ ਜਨਤਾ ਪਾਰਟੀ ਦੀ। ਔਰ ਪਿਛਲੇ ਜਿਹੜਾ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਜਦੋਂ ਇਹਨਾਂ ਨੂੰ ਘਰਾਂ ਚੋਂ ਨਿਕਲਣਾ ਜਿਹੜਾ ਜਿਹੜਾ ਬੰਦ ਕੀਤਾ ਸੀ ਭਾਜਪਾ ਨੂੰ, ਉਹਦੇ ਲੀਡਰਾਂ ਨੂੰ, ਤੇ ਉਦੋਂ ਜਿਹੜਾ ਇਹਨਾਂ ਨੇ ਇੱਕ ਪੈਂਤੜਾ ਪੰਜਾਬ ਦੇ ਵਿੱਚ ਵਰਤ ਕੇ ਕਿਸਾਨਾਂ ਤੇ ਮਜ਼ਦੂਰਾਂ 'ਚ ਪਾਟਕ ਪਾਉਣ ਲਈ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਤੇ ਜਿਹੜਾ ਇਹਨਾਂ ਨੇ ਫੁੱਲ ਅਰਪਣ ਕਰਨ ਦਾ ਜਿਹੜਾ ਪ੍ਰੋਗਰਾਮ ਮਿੱਥਿਆ। ਔਰ ਉਸ ਵਕਤ ਵੀ ਕਰਤਾਰਪੁਰ ਤੇ ਨਵਾਂ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਲੀਡਰਾਂ ਦੀ ਜਿਹੜੀ ਆ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਜਿਹੜਾ ਆਪਣੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਨਾਲ ਦੀ ਨਾਲ ਇੱਥੋਂ ਤੱਕ ਕਿ ਕਰਤਾਰਪੁਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਲੰਧਰ ਦਾ ਪ੍ਰਧਾਨ ਆ ਅਮਰਜੀਤ ਅਮਰੀ, ਉਹਨੂੰ ਆਪਦੀ ਜੁੱਤੀ ਛੱਡ ਕੇ ਜਿਹੜਾ ਦੌੜਨਾ ਪਿਆ ਸੀ।
ਉਸੇ ਤਰਜ਼ ਤੇ ਹੁਣ ਜਦੋਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇ ਰਹੇ ਕਿਸਾਨ ਮਜ਼ਦੂਰ, ਸਵਾਲ ਕਰ ਰਹੇ ਇਹਨਾਂ ਨੂੰ, ਔਰ ਨਾਲ ਦੀ ਨਾਲ ਜਦੋਂ ਹੁਣ ਇਸ ਵਕਤ ਜਦੋਂ ਮੌਜੂਦਾ ਦੇਸ਼ ਦਾ ਸੰਵਿਧਾਨ ਜਿਹੜਾ ਉਹਨੂੰ ਬਦਲ ਕੇ ਦੇਸ਼ ਦੇ ਵਿੱਚ ਮਨੂ ਸਮ੍ਰਿਤੀ ਲਾਗੂ ਕਰਨ ਦਾ ਜਿਹੜਾ ਇਹਨਾਂ ਦੇ ਭਾਜਪਾ ਦੇ ਲੀਡਰ ਬਿਆਨ ਐਲਾਨ ਜਿਹੜਾ ਦਾਗ ਰਹੇ ਆ, ਤੇ ਉਸ ਵਕਤ ਜਿਹੜਾ ਇਹ ਇਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੇਰ ਦੁਬਾਰਾ ਯਾਦ ਆਈ, ਜਿਹੜਾ ਬਾਬਾ ਸਾਹਿਬ ਅੰਬੇਦਕਰ ਜਿਹਦੀ ਅਗਵਾਈ ਦੇ ਵਿੱਚ ਦੇ ਭਾਰਤੀ ਸੰਵਿਧਾਨ ਜਿਹੜਾ ਉਹ ਸਾਹਮਣੇ ਆਇਆ, ਔਰ ਉਹ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਤੇ ਇਹਨਾਂ ਨੂੰ ਫੁੱਲ ਅਰਪਣ ਕਰਦਾ ਵੈਸੇ ਨੈਤਿਕ ਤੌਰ ਤੇ ਕੋਈ ਅਧਿਕਾਰ ਨਹੀਂ ਹੈਗਾ, ਪਰ ਇਹਦੇ ਬਾਵਜੂਦ ਜਿਹੜਾ ਪਾਟਕ ਪਾਉਣ ਲਈ ਜਿਹੜੇ ਆਪ ਦੀ ਜਿਹੜੀ ਪਾੜ ਪਾਉਣ ਵਾਲੀ ਜਿਹੜੀ ਰਾਜਨੀਤੀ ਆ ਉਹਦੇ ਏਜੰਡੇ ਤਹਿਤ ਜਿਹੜਾ ਕਰਤਾਰਪੁਰ ਵੀ ਜਿਹੜਾ ਇੱਥੇ ਜਦੋਂ ਆਏ ਆ, ਨਕੋਦਰ ਦੇ ਵਿੱਚ ਵਿਰੋਧ ਹੋਇਆ ਤੇ ਇਹਨਾਂ ਨੂੰ ਦਲਿਤਾਂ ਦੀ ਯਾਦ ਆ ਗਈ, ਜਿਹੜੇ ਦਲਿਤਾਂ ਨੂੰ ਇਹ ਪੈਰ ਦੀ ਜੁੱਤੀ ਸਮਝਦੇ ਆ। ਔਰ ਉਹਦੇ ਨਾਲ ਨਾਲ ਫਿਰ ਦੁਬਾਰਾ ਕਿ ਕਿਸਾਨ ਦੀ ਆੜ ਦੇ ਵਿੱਚ ਜਿਹੜੇ ਆ ਵਿਰੋਧੀ ਜਿਹੜਾ ਵਿਰੋਧ ਕਰ ਰਹੇ ਆ, ਇਹ ਦਲਿਤਾਂ ਦਾ ਅਪਮਾਨ ਹੈ, ਬਾਬਾ ਸਾਹਿਬ ਅੰਬੇਦਕਰ ਦਾ ਅਪਮਾਨ ਹੈ। ਤੇ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਅਗਵਾਈ ਦੇ ਵਿੱਚ ਸੰਵਿਧਾਨ ਬਣਿਆ ਔਰ ਉਹ ਸੰਵਿਧਾਨ ਜਿਹੜਾ ਲੋਕਾਂ ਨੂੰ ਕੁਝ ਮੌਲਿਕ ਅਧਿਕਾਰ ਦਿੰਦਾ ਇਕੱਠੇ ਹੋਣ ਦੇ, ਵਿਰੋਧ ਪ੍ਰਗਟ ਕਰਨ ਦੇ, ਆਪਦੀ ਗੱਲ ਕਹਿਣ ਦੇ, ਜਦੋਂ ਉਹਨੂੰ ਬਦਲਣ ਦੀ ਜਿਹੜੀ ਰਣਨੀਤੀ ਦੇ ਜਿਹੜੀ ਆ ਭਾਰਤੀ ਜਨਤਾ ਪਾਰਟੀ ਚੱਲ ਰਹੀ ਆ, ਤੇ ਜਦੋਂ ਉਹ ਐਲਾਨ ਕਰ ਰਹੇ ਆ ਤੇ ਉਦੋਂ ਸੁਸ਼ੀਲ ਰਿੰਕੂ ਨੂੰ ਜਿਹੜੀ ਬਾਬਾ ਸਾਹਿਬ ਅੰਬੇਦਕਰ ਵੀ ਯਾਦ ਨਹੀਂ ਆਉਂਦੇ, ਉਦੋਂ ਪੰਜਾਬ ਜਿਹੜੇ ਹਿੰਦੁਸਤਾਨ ਦੇ ਦੇਸ਼ ਦੇ ਜਿਹੜੇ ਕੋਈ ਦਲਿਤ ਆ ਉਹ ਵੀ ਚੇਤੇ ਨਹੀਂ ਆਉਂਦੇ। ਤੇ ਇੱਥੇ ਅਸੀਂ ਦਲਿਤਾਂ ਵੱਲੋਂ ਪਿਛਲੇ ਦਿਨ ਜਦੋਂ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਤੇ ਸਾਨੂੰ ਜਿਹੜਾ ਥੋੜਾ ਲੇਟ ਪਛੜ ਗਏ ਅਸੀਂ, ਔਰ ਨਹੀਂ ਤਾਂ ਇਹਨੂੰ ਜਿਹੜਾ ਮਜ਼ਦੂਰਾਂ ਦੇ ਵਿਰੋਧ ਦਾ ਇੱਥੋਂ ਵੀ ਜਿਹੜਾ ਸਾਹਮਣਾ ਕਰਨਾ
ਸਾਹਮਣਾ ਕਰਨਾ ਪੈਂਦਾ। ਬਿਲਕੁਲ, ਰਿੰਕੂ ਨੂੰ ਬੜਾ ਮਾਣ, ਝਾੜੂ ਦੀ ਟਿਕਟ ਠੁਕਰਾਤੀ, BJP 'ਚ ਸ਼ਾਮਲ ਹੋਏ। ਮਾਣ ਤੁਸੀਂ ਤੋੜ ਰਹੇ ਹੋ, ਭਜਾਓਗੇ ਐਵੇਂ ਪਿੰਡ ਪਿੰਡ ਭਜਾਓਗੇ?
ਬਿਲਕੁਲ ਜੀ, ਅਜੇ ਤਾਂ ਇਹਨਾਂ ਦੀ ਟਾਪ ਲੱਗਣੀ ਹੈ ਪੂਰੇ ਪੰਜਾਬ ਦੇ ਵਿੱਚ। ਜੇ ਇਸ ਤਰ੍ਹਾਂ ਹੰਸਰਾਜ ਹੰਸ ਨਾਲ ਹੋ ਰਹੀ ਆ, ਰਿੰਕੂ ਨਾਲ ਹੋ ਰਹੀ ਆ, ਸਾਰੇ ਪੰਜਾਬ ਦੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਨਾਲ ਨਾਲ ਦੀ ਨਾਲ ਦੇਸ਼ ਦੇ ਵੱਖਰੇ ਵੱਖਰੇ ਹਿੱਸਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਇਸੇ ਤਰ੍ਹਾਂ ਜਿਹੜਾ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਔਰ ਇੱਥੋਂ ਤੱਕ ਕਿ ਪੰਜਾਬ ਦੇ ਲੋਕਾਂ ਨੇ ਮਨ ਬਣਾਇਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਦਲਿਤ ਆ, ਚਾਹੇ ਹੋਰ ਘੱਟ ਗਿਣਤੀਆਂ ਵਾ, ਸਾਰਿਆਂ ਨੇ ਮਨ ਬਣਾਇਆ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀਆਂ ਜਿਹੜੀਆਂ ਸਮੇਤ ਸੁਸ਼ੀਲ ਰਿੰਕੂ ਦੇ ਜ਼ਮਾਨਤਾਂ ਜਿਹੜੀਆਂ ਜ਼ਬਤ ਹੋਣਗੀਆਂ, ਔਰ ਇਹਨਾਂ ਨੂੰ ਅਸਲੀ ਜਿਹੜੇ ਇਹਨਾਂ ਨੂੰ ਥਾਂ ਟਿਕਾਣਾ ਇਹਨਾਂ ਦਾ ਉਹ ਲੋਕੀ ਜਿਹੜਾ ਯਾਦ ਕਰਾਉਣਗੇ।
ਯਾਦ ਕਰਾਉਣਗੇ ਬਿਲਕੁਲ। ਪੰਜਾਬ ਨਹੀਂ ਬਾਈ ਭੁਲਾ ਸਕਦਾ, ਸ਼ੁਭਕਰਨ ਦੀ ਮੌਤ ਹੋਈ, ਅਥਰੂ ਗੈਸ ਦੇ ਗੋਲੇ ਤਾੜ ਤਾੜ ਲਗਾਤਾਰ ਚੱਲੇ, ਪੰਜਾਬ ਨੇ ਬਹੁਤ ਵੱਡਾ ਨੁਕਸਾਨ। ਇਹ ਤੁਹਾਨੂੰ ਲੱਗਦਾ ਕਿਸੇ ਪਾਸੇ ਜਵਾਬ ਦੇ ਸਕਦੇ ਨੇ ਜਦੋਂ ਲੋਕਾਂ 'ਚ ਜਾਂਦੇ ਜਾਂਦੇ ਨੇ? ਇਹੀ ਕਹਿੰਦੇ ਹੁੰਦੇ ਸੀਗੇ ਵੀ ਸਵਾਲ ਕਰੋ, ਝਾੜੂ ਵਾਲੇ ਵੀ ਕਹਿੰਦੇ ਹੁੰਦੇ ਸੀ, ਇਹ ਇਹ ਵੀ ਕਹਿਣ ਲੱਗ ਪਏ ਸੀ ਵੀ ਸਵਾਲ ਕਰੋ। ਜਦੋਂ ਸਵਾਲ ਹੁੰਦੇ ਤੁਹਾਨੂੰ ਲੱਗਦਾ ਪੈਰ ਟਿਕ ਰਹੇ ਆ? ਇੱਕ ਮਿੰਟ ਵੀ ਟਿਕੇ ਅੱਜ?
ਬਿਲਕੁਲ, ਸਵਾਲਾਂ ਦੇ ਜਵਾਬ ਦੇਣ ਤੋਂ ਹਮੇਸ਼ਾ ਦੌੜ ਰਹੇ ਆ। ਜਿਵੇਂ ਆਪਣੇ ਆਪ ਨੂੰ ਬਹੁਤ ਜਿਹੜਾ ਗਰੀਬੜਾ ਜਿਹਾ ਪੇਸ਼ ਕਰ ਰਿਹਾ ਹੰਸਰਾਜ ਹੰਸ, ਇਸੇ ਤਰ੍ਹਾਂ ਬਾਕੀ ਉਮੀਦਵਾਰ ਕਿ ਤੁਸੀਂ ਜਿਹੜਾ ਸਾਨੂੰ ਸਵਾਲ ਕਰੋ ਅਸੀਂ ਜਵਾਬ ਦੇਵਾਂਗੇ, ਤੇ ਸਵਾਲਾਂ ਦੇ ਜਵਾਬ ਇਹਨਾਂ ਦੇ ਕੋਲ ਹੈ ਨਹੀਂ, ਤੇ ਹੋਰ ਪਾਸੇ ਊਟ ਪਟਾਂਗ ਜਿਹੜੀ ਉਹ ਮਾਰ ਕੇ ਜਿਹੜਾ ਆਪਣਾ ਡੰਗ ਜਿਹੜਾ ਟਪਾ ਰਹੇ ਆ।
ਹੂੰ ਟਪਾ ਰਹੇ ਆ।
ਬਾਈ, ਜਿਹੜੇ ਹਿਸਾਬ ਨਾਲ ਇਹਨਾਂ ਟਿਕਟ ਵੰਡੀ, ਉੱਥੋਂ ਹੀ ਨੀਤ ਜ਼ਾਹਰ ਹੋ ਰਹੀ ਆ ਕਿ ਆਮ ਲੋਕਾਂ ਪ੍ਰਤੀ ਇਹਨਾਂ ਦਾ ਨਜ਼ਰੀਆ ਕੀ। ਲਖੀਮਪੁਰ ਖੀਰੀ ਵਾਲੇ ਨੂੰ ਟਿਕਟ ਦੇ ਦਿੱਤੀ ਜਿਹੜੇ ਨੇ ਕਿਸਾਨ ਮਾਰੇ ਸੀ, ਜਿਹੜੇ ਜਿਨ੍ਹਾਂ ਨੇ ਭਲਵਾਨਾਂ ਬੱਚੀਆਂ ਦੇ ਨਾਲ ਦੁਸ਼ਕਰਮ ਦੇ ਦੋਸ਼ ਨੇ ਉਹਨੂੰ ਟਿਕਟ ਦੇ ਦਿੱਤੀ। ਤੁਹਾਨੂੰ ਲੱਗਦਾ ਕਿ BJP ਕਿਹੜੇ ਹਿਸਾਬ ਨਾਲ ਲੋਕਾਂ ਨਾਲ ਅੱਖ ਮਿਲਾ ਲੂ ਜਾਂ ਪੰਜਾਬ 'ਚ ਕਿਵੇਂ ਵਿਚਰ ਲੂ?
ਦੇਖੋ, ਜਿਹੜੀ ਮਨੂ ਸਮ੍ਰਿਤੀ ਆ, ਮਨੂ ਸਮ੍ਰਿਤੀ ਅਨੁਸਾਰ ਜਿਹੜਾ ਇਹਨਾਂ ਦਾ ਬਾਈ ਨੁਕਾਤੀ ਜਿਹੜਾ ਪ੍ਰੋਗਰਾਮ ਆ ਆਰਐਸਐਸ BJP ਦਾ, ਖਾਸ ਕਰਕੇ ਆਰਐਸਐਸ ਦਾ ਜਿਹੜਾ ਇਹਦਾ ਇੱਕ ਫਰਮਾਨ ਇਹਨਾਂ ਬਾਈ ਨੁਕਾਤੀ ਪ੍ਰੋਗਰਾਮ ਜਾਰੀ ਕੀਤਾ, ਉਹਦੇ ਵਿੱਚ ਕਿਸ ਤਰ੍ਹਾਂ ਜਿਹੜਾ ਔਰਤਾਂ ਨਾਲ ਜਿਹੜੇ ਆ ਬਲਾਤਕਾਰ ਔਰ ਬਲਾਤਕਾਰੀਆਂ ਨੂੰ ਜਿਹੜਾ ਕਿਸ ਤਰ੍ਹਾਂ ਜਿਹੜਾ ਸਨਮਾਨ ਸਨਮਾਨ ਦੇਣਾ, ਔਰ ਇਸੇ ਤਰ੍ਹਾਂ ਦਲਿਤਾਂ ਦਾ, ਇਸੇ ਤਰ੍ਹਾਂ ਜਿਹੜਾ ਕਿਸਾਨਾਂ ਦਾ, ਉਹ ਸਾਰੇ ਥਾਵਾਂ ਤੇ ਉਹਨਾਂ ਉਮੀਦਵਾਰਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਆ ਬਦਨਾਮ ਲੋਕਾਂ ਨੂੰ ਜਿਹੜੇ ਆ ਗੁੰਡਾ ਕਿਸਮ ਦੇ ਲੋਕਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ, ਜਿਹੜੇ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਜੇ ਕਹਿਣਾ ਹੋਵੇ ਕਿਸਾਨਾਂ ਦੇ ਉੱਪਰ ਜਿਹੜੀ ਗੱਡੀ ਚੜਾਉਣ ਵਾਲੇ ਔਰ ਉਹਨੇ ਦੋਸ਼ ਲੱਗੇ, ਪਰਚਾ ਦਰਜ ਹੋਇਆ ਔਰ ਉਸ ਬੰਦੇ ਨੂੰ ਜਿਹੜਾ ਟਿਕਟ ਜਿਹੜਾ ਫਿਰ ਦੁਬਾਰਾ ਨਵਾਜ਼ਤਾ। ਪਹਿਲਵਾਨ ਕੁੜੀਆਂ ਦੇ ਨਾਲ ਜਿਹੜਾ ਜਿਹੜਾ ਪਰਚਾ ਦਰਜ ਉਹਦੇ ਹੋਣ ਦੇ ਬਾਵਜੂਦ ਜਿਹੜਾ ਉਸ ਬੰਦੇ ਨੂੰ ਟਿਕਟ ਨਾਲ ਨਵਾਜਿਆ। ਇੱਥੋਂ ਤੱਕ ਕਿ ਜਿਹੜੇ ਦਲਿਤਾਂ ਦਾ ਜਿਹਨਾਂ ਨੂੰ ਚੇਤਾ ਆ ਗਿਆ, ਸੁਸ਼ੀਲ ਰਿੰਕੂ ਨੂੰ ਯਾਦ ਆ ਗਈ ਆ, ਹੰਸਰਾਜ ਹੰਸ ਨੂੰ ਆ ਗਈ ਆ, ਉਸ ਬੰਦੇ ਨੂੰ ਜਿਹੜੀ ਆ ਉੱਤਰ ਪ੍ਰਦੇਸ਼ ਦੇ ਵਿੱਚ ਹਾਥਰਸ ਦੇ ਵਿੱਚ ਟਿਕਟ ਉਸ ਬੰਦੇ ਨੂੰ ਦਿੱਤੀ ਜਿਸ ਬੰਦੇ ਤੇ ਜਿਹੜਾ ਜਿਹੜਾ ਜਿਸ ਬੰਦੇ ਦੀ ਪਾਰਲੀਮੈਂਟ ਦੀ ਮੈਂਬਰਸ਼ਿਪ ਹੋਣ ਦੇ ਮੌਕੇ ਉਹ ਉੱਥੇ ਦਾ ਵਿਧਾਇਕ ਵੀ ਜਿਹੜਾ ਭਾਜਪਾ ਦਾ ਉਹ ਵੀ ਦਲਿਤ, ਤੇ ਮਨੀਸ਼ਾ ਵਾਲਮੀਕੀ ਨਾਂ ਦੀ ਲੜਕੀ ਦੇ ਨਾਲ ਜਿਹੜਾ ਉਹ ਕੁਝ ਲੋਕਾਂ ਨੇ ਜਿਹੜਾ ਉਹਦੇ ਨਾਲ ਬਦਪਤੀ ਜਿਹੜੀ ਉਹਦੀ ਜਿਹੜੀ ਉਹ ਬਦਲਾ ਬਲਾਤਕਾਰ ਕੀਤਾ ਔਰ ਰਾਤ ਨੂੰ ਪੁਲਿਸ ਦੇ ਪਹਿਰੇ ਜਿਹੜਾ ਉਹਦਾ ਬਿਨਾਂ ਪਰਿਵਾਰ ਦੀ ਹਾਜ਼ਰੀ ਦੇ ਵਿੱਚ ਦਾਹ ਸੰਸਕਾਰ ਕੀਤਾ ਔਰ ਉਸ ਬੰਦੇ ਨੂੰ ਫਿਰ ਦੁਬਾਰਾ ਟਿਕਟ ਦੇ ਕੇ ਨਵਾਜਿਆ। ਔਰ ਇਹ ਸਾਰਾ ਕਿਰਦਾਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਜਿਹੜਾ ਉਹ ਲੋਕਾਂ ਦੇ ਵਿੱਚ ਨੰਗਾ ਕਰਦਾ ਕਿ ਇਹਦੀ ਮਨਸ਼ਾ ਜਿਹੜੀ ਆ ਦਲਿਤਾਂ ਪ੍ਰਤੀ ਕੀ ਆ, ਕਿਸਾਨਾਂ ਦੇ ਖਿਲਾਫ ਆ ਔਰ ਮਜ਼ਦੂਰਾਂ ਦੇ ਖਿਲਾਫ, ਦੇਸ਼ ਦੇ ਤਮਾਮ ਚਾਹੇ ਛੋਟੇ ਵੱਡੇ ਕਾਰੋਬਾਰੀ ਆ ਚਾਹੇ ਦੁਕਾਨਦਾਰ ਆ, ਹਰ ਤਬਕੇ ਦੇ ਖਿਲਾਫ।
ਲੋਕ ਦੇਖ ਰਹੇ, ਹਰ ਤਬਕਾ ਦੇਖ ਰਿਹਾ, ਬਿਲਕੁਲ ਹਰ ਹਰ ਤਬਕਾ ਦੇਖ ਰਿਹਾ ਹੈਗਾ ਵੀ ਕਿਸ ਤਰੀਕੇ ਸਿਆਸਤ ਹੋ ਰਹੀ। dalbir goldy, ਭਗਵੰਤ ਮਾਨ ਕੱਟੜ ਦੁਸ਼ਮਣ, ਜੱਫੀਆਂ ਪੈ ਗਈਆਂ ਅੱਜ।
ਬਿਲਕੁਲ ਜੀ, ਉਹ ਤਾਂ ਇਹਨਾਂ ਦਾ ਕੋਈ ਕਿਰਦਾਰ ਨਹੀਂ, ਨਾ ਇਹਨਾਂ ਦੀ ਕੋਈ ਨਾ ਕੋਈ ਧਰਮ ਆ, ਨਾ ਇਹਨਾਂ ਦਾ ਕੋਈ ਰੰਗ ਭੇਦ ਆ ਉੱਦਾਂ ਦਾ, ਇਹਨਾਂ ਨਾ ਹੀ ਇਹਨਾਂ ਦੇ ਪੱਲੇ ਜਿਹੜੀ ਆ ਉੱਦਾਂ ਦੀ, ਇਹਨਾਂ ਦੇ ਕੋਈ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਕੋਈ ਇਹਨਾਂ ਦੀ ਕੋਈ ਇੱਜ਼ਤ ਨਾਂ ਦੀ ਕੋਈ ਚੀਜ਼ ਨਹੀਂ। ਔਰ ਇਹ ਨਾ ਹੀ ਇੱਦਾਂ ਦੀਆਂ ਜਿਹੜੇ ਛਾਲ ਮਾਰ ਕੇ ਜਾਣਾ ਜਿਹੜਾ ਅੱਜ ਕੱਲ੍ਹ ਤੱਕ ਕੁਛ ਕਿਸੇ ਕਿਸੇ ਨੂੰ ਕਹਿੰਦੇ ਆ, ਅੱਜ ਜਿਹੜੀ ਆ ਉਹ ਉਹ ਜੇ ਟਿਕਟ ਨਹੀਂ ਮਿਲੀ ਤੇ ਟਿਕਟ ਨਾ ਮਿਲਣਾ ਜਿਹੜਾ ਇਹਨਾਂ ਦੀ ਆਪਣੇ ਆਪ ਨੂੰ ਸਮਝਦੇ ਕਿ ਸਾਡੀ ਜਿਹੜੀ ਆ ਹੇਠੀ ਹੋ ਗਈ ਆ, ਤੇ ਲੋਕਾਂ ਦੀ ਜਿਹੜੀ ਹੇਠੀ ਕਰਨ ਲੱਗਿਆ ਇਹ ਇੱਕ ਮਿੰਟ ਵੀ ਨਹੀਂ ਲਾਉਂਦੇ।
ਮਿੰਟ ਨਹੀਂ ਲਾਉਂਦੇ ਬਿਲਕੁਲ। ਅੱਜ ਟ੍ਰੈਂਡ ਚੱਲ ਪਿਆ, ਕੋਈ ਲੀਡਰ ਨਾਰਾਜ਼ ਹੋ ਗਿਆ ਵੀ ਮੈਨੂੰ ਟਿਕਟ ਨਹੀਂ ਮਿਲੀ, ਲੀਡਰ ਦੇ ਕੋਲੇ ਆਪਸ਼ਨ ਹੈਗਾ ਪਾਰਟੀ ਚੇਂਜ ਕਰਨ ਦਾ, ਪਰ ਜਿਹੜੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਲੋਕ ਕਿੱਧਰ ਜਾਣ? ਮਤਲਬ ਵੋਟਾਂ ਦਾ ਸੀਜ਼ਨ ਆ, ਠੀਕ ਹੈ ਵੋਟ ਪਾਉਣਗੇ, ਪਰ ਲੀਡਰ ਤੇ ਲੋਕ ਤੁਹਾਨੂੰ ਲੱਗਦਾ ਦੋਨਾਂ 'ਚ ਬਹੁਤ ਜ਼ਿਆਦਾ ਹੱਕ ਦੇਣ ਦੇ ਵਿੱਚ ਇੱਕ ਬਹੁਤ ਵੱਡਾ ਫਰਕ ਹੈਗਾ।
ਬਿਲਕੁਲ ਜੀ, ਇਹ ਜਿਹੜੇ ਲੀਡਰ ਆ, ਇਹਨਾਂ ਨੇ ਕੋਈ ਲੋਕਾਂ ਨੂੰ ਜਿਹੜੇ ਜੋ ਕੁਝ ਲੋਕਾਂ ਦੇ ਅਧਿਕਾਰ ਆ ਉਹ ਮਿਲਣ ਦੀ ਥਾਂ ਜਿਹੜਾ ਗੱਲ ਕਰਨੀ ਹੋਵੇ, ਅੱਜ ਆਪਾਂ ਮਜ਼ਦੂਰ ਦਿਹਾੜਾ, ਅੱਜ ਮਈ ਪਹਿਲੇ ਫਸਟ ਮਈ ਆ, ਜਿਹੜਾ ਮਜ਼ਦੂਰਾਂ ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ਿਕਾਗੋ 'ਚ ਜਿਹੜਾ ਲੜ ਕੇ ਜਿਹੜਾ ਅੱਠ ਘੰਟੇ ਦੀ ਦਿਹਾੜੀ ਜਿਹੜੀ ਆ ਕਰਾਉਣ ਦੇ ਵਿੱਚ ਆਪਦੀਆਂ ਜਰਾਂ ਜਰਾਂ ਜਾਨਾਂ ਕੁਰਬਾਨ ਕੀਤੀਆਂ। ਔਰ ਉਹ ਦਿਹਾੜੇ ਦੇ ਮੌਕੇ ਜਦੋਂ ਆਪਾਂ ਗੱਲ ਕਰਨੀ ਹੋਵੇ ਤੇ ਜਿਹੜੇ ਅਧਿਕਾਰ ਮਜ਼ਦੂਰਾਂ ਨੇ ਲੜ ਕੇ ਉਨੱਤੀ ਕਾਨੂੰਨ ਜਿਹੜੇ ਆਪਦੇ ਫੇਵਰ 'ਚ, ਆਪਦੀ ਭਲਾਈ 'ਚ ਬਣਾਏ ਸੀ, ਉਹਨਾਂ ਨੂੰ ਇੱਕ ਝਟਕੇ ਜਿਹੜਾ ਭਾਜਪਾ ਨੇ ਜਿਹੜਾ ਸੈਂਟਰ ਨੇ ਜਿਹੜਾ ਉਹ ਖਤਮ ਕਰਕੇ ਜਿਹੜਾ ਜਿਹੜੇ ਚਾਰ ਕੋਡਾਂ ਦੇ ਵਿੱਚ ਤਬਦੀਲ ਕਰਤਾ, ਤਾਂ ਦਿਹਾੜੀ ਜਿਹੜੀ ਆ ਉਹ ਬਾਰਾਂ ਘੰਟੇ ਦੀ ਜਿਹੜੀ ਆ ਉਹ ਕਰ ਦਿੱਤੀ, ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਦਾ ਨੋਟੀਫਿਕੇਸ਼ਨ ਕਰਤਾ। ਔਰ ਪੰਜਾਬ ਸਰਕਾਰ ਜਿਹੜੀ ਉਹ ਵੀ ਇੱਥੇ ਇੱਕ ਮਤ ਆ। ਤੇ ਕਹਿਣ ਦਾ ਭਾਵ ਕਿ ਜਿਹੜਾ ਤਮਾਮ ਜਿੰਨੀਆਂ ਮੌਕੇ ਦੀਆਂ ਜਿਹੜੀਆਂ ਹਾਕਮ ਜਮਾਤਾਂ ਪਾਰਟੀਆਂ ਵਾ, ਕਿਸੇ ਤੋਂ ਕੋਈ ਲੋਕਾਂ ਲੋਕ ਜਿਹੜੀ ਆ ਝਾਕ ਰੱਖਣੀ ਜਿਹੜੀ ਆ ਉਹ ਦਰੁਸਤ ਨਹੀਂ ਹੈਗੀ। ਝਾਕ ਜਿਹੜੀ ਆ ਆਪਣੇ ਏਕੇ ਤੇ ਆਪਣੀ ਜਥੇਬੰਦ ਤਾਕਤ ਤੇ ਜਿਹੜੀ ਰੱਖਣੀ ਚਾਹੀਦੀ ਆ, ਕਿਉਂਕਿ ਉਹ ਆਪਾਂ ਨੇ ਆਪਣੇ ਸਾਹਮਣੇ ਮਿਸਾਲ ਆ ਕਿਸਾਨ ਅੰਦੋਲਨ, ਕਿ ਜੇ ਉਹਨਾਂ ਨੇ ਲੜ ਕੇ ਪਾਰਲੀਮੈਂਟ ਲੜ ਕੇ ਸੀਟਾਂ ਲੜ ਕੇ ਜਿਹੜਾ ਮੋਦੀ ਨੂੰ ਹਰਾਉਣਾ ਹੁੰਦਾ ਤਾਂ ਉਹਨਾਂ ਨੂੰ ਬਹੁਮਤ ਚਾਹੀਦਾ। ਤਾਂ ਬਹੱਤਰ ਲੋਕ ਸਭਾ ਹਲਕਿਆਂ ਦੇ ਵਿੱਚ ਇਹ ਮੂਵਮੈਂਟ ਸੀ ਤੇ ਬਹੱਤਰ ਲੋਕ ਸਭਾ ਹਲਕਿਆਂ ਦੇ ਲੋਕਾਂ ਨੇ ਇਕੱਠੇ ਹੋ ਕੇ ਜਥੇਬੰਦਕ ਤਾਕਤ ਦੇ ਨਾਲ ਸਰਕਾਰ ਨੂੰ ਜਿਹੜਾ ਵਾਪਸ ਆਪਣੇ ਫੈਸਲੇ।
ਸਰਕਾਰ ਨੂੰ ਗੋਡਿਆਂ ਭਰ ਲਿਆਂਦਾ। ਬਿਲਕੁਲ ਬਾਈ, ਆਖਰੀ ਸਵਾਲ ਤੁਹਾਨੂੰ, ਸਿਰਫ BJP ਦਾ ਵਿਰੋਧ ਹੋਊਗਾ ਕਿ ਹਰ ਇੱਕ ਲੀਡਰ ਨੂੰ ਘੇਰੋਗੇ ਜਿਹੜੇ ਜਿਹੜੇ ਨੇ ਵਾਅਦੇ ਕੀਤੇ ਸੀ ਤੇ ਵਾਅਦੇ ਪੂਰੇ ਨਹੀਂ ਕੀਤੇ?
ਜਦੋਂ ਅੱਜ ਦੇਸ਼ ਦੇ ਵਿੱਚ ਜਿਹੜਾ ਫਾਸ਼ੀ ਕਦਮ ਜਿਹੜੇ ਸਰਕਾਰ ਜਿਹੜੀ ਆ ਕਦਮ ਨਹੀਂ, ਫਾਸ਼ੀ ਹਮਲੇ ਜਿਹੜੇ ਅਟੈਕ ਅਟੈਕਿੰਗ ਪੋਜੀਸ਼ਨ ਤੇ ਆ, ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਬਦਲ ਕੇ ਮਨੁਸਮ੍ਰਿਤੀ ਲਾਗੂ ਕਰਨਾ ਚਾਹੁੰਦੀ ਆ, ਇਸ ਮੌਕੇ ਤੇ ਮੁੱਖ ਜਿਹੜਾ ਭਾਜਪਾ ਹਰਾਓ, ਭਾਜਪਾ ਜਿਹੜਾ ਭਜਾਓ, ਤੇ ਨਾਲ ਦੀ ਨਾਲ ਜਿਹੜੇ ਹਾਕਮ ਜਮਾਤਾਂ ਨਾਲ ਸੰਬੰਧਿਤ ਜਿੰਨੇ ਤਮਾਮ ਪਾਰਟੀਆਂ ਦੇ ਉਮੀਦਵਾਰ ਆ, ਚਾਹੇ ਉਹਨਾਂ ਦੇ ਆਗੂ ਆ, ਉਹਨਾਂ ਨੂੰ ਜਿਹੜਾ ਹੈਗਾ ਵੀ ਤੁਸੀਂ ਜਿਹੜੀਆਂ ਦਿੱਤੀਆਂ ਗਰੰਟੀਆਂ ਸੀ, ਕੀਤੇ ਵਾਅਦੇ ਸੀ, ਵੀ ਤੁਸੀਂ ਗਰੰਟੀ ਦਿੱਤੀ ਸੀ, ਵਾਅਦਾ ਕੀਤਾ ਸੀ ਵੀ ਜਿਹੜੇ ਲੈਂਡ ਸੀਲਿੰਗ ਐਕਟ ਆ ਉਹਨੂੰ ਲਾਗੂ ਕਰਕੇ ਜਿਹੜੀ ਵਾਧੂ ਸਤਾਰਾਂ ਏਕੜ ਤੋਂ ਉੱਪਰਲੀ ਜ਼ਮੀਨ ਆ ਉਹ ਬੇਜ਼ਮੀਨੇ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਵੰਡਣੀ ਸੀ, ਕੀ ਵੰਡੀ ਤੁਸੀਂ? ਤੁਸੀਂ ਕਿਉਂ ਨਹੀਂ ਵੰਡੀ? ਇਸੇ ਤਰ੍ਹਾਂ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਨਜ਼ੂਲ ਲੈਂਡ ਆ, ਜਿਹੜੇ ਦਲਿਤਾਂ ਨੂੰ ਜ਼ਮੀਨ ਅਲਾਟ ਹੋਈ ਸੀ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਿਹੜੀ ਆ ਇੱਕੀ ਹਜ਼ਾਰ ਏਕੜ ਜ਼ਮੀਨ ਜਿਹੜੀ ਦਲਿਤਾਂ ਨੂੰ ਅਲਾਟ ਹੋਈ ਸੀ, ਉਹਨਾਂ ਦੇ ਵੱਡੇ ਲੋਕਾਂ ਦੇ ਕਬਜ਼ੇ ਹੋ ਗਏ, ਉਹਨਾਂ ਨੂੰ ਮਾਲਕੀ ਦੇ ਹੱਕ ਨਹੀਂ ਮਿਲੇ, ਕਿਉਂ ਨਹੀਂ ਦਿੱਤੇ? ਤੁਸੀਂ ਜਿਹੜਾ ਕਿਹਾ ਸੀ ਕਿ ਜਿਹੜਾ ਦੀਵਾ ਜਿਹੜਾ ਉਹ ਦੀਵਾਲੀ ਵੇਲੇ ਜਿਹੜਾ ਤੁਹਾਡਾ ਆਪਣੇ ਘਰ ਦੇ ਵਿੱਚ ਜਗੂਗਾ, ਆਪਣੇ ਪਲਾਟ 'ਚ ਜਗੂਗਾ, ਉਹ ਪਲਾਟ ਕਿੱਥੇ ਆ? ਜਿਹੜਾ ਤੁਸੀਂ ਲਾਲਕੀ ਦੇ ਮਾਲਕੀ ਦੇ ਹੱਕ ਦੇਣੇ ਸੀ ਸੈਂਟਰ ਦੀ ਸਵੈ ਮਿੱਤਵਾ ਸਕੀਮ ਤਹਿਤ, ਵੀ ਉਹ ਹੱਕ ਜਿਹੜੇ ਆ ਅੱਜ ਤੱਕ ਜਿਹੜੇ ਉਹ ਦਿੱਤੇ ਕਿਉਂ ਨਹੀਂ? ਦਿਹਾੜੀ ਜਿਹੜੀ ਆ, ਜਿਹੜੇ ਮਹਿੰਗਾਈ ਜਿਹੜੀ ਵੱਧ ਰਹੀ ਆ ਤੇ ਦਿਹਾੜੀ ਉੱਥੇ ਦੀ ਉੱਥੇ ਆ, ਤੇ ਦਿਹਾੜੀ ਜਿਹੜੀ ਆ ਆਲ ਇੰਡੀਆ ਲੇਬਰ ਕਾਨਫਰੰਸ ਦੇ ਮੁਤਾਬਕ ਜਿਹੜਾ ਉਹਦੀ ਗਾਈਡਲਾਈਨ ਦੇ ਮੁਤਾਬਕ ਦਿਹਾੜੀ ਦੇ ਵਿੱਚ ਜਿਹੜਾ ਇੱਕ ਹਜ਼ਾਰ ਤੱਕ ਦਾ ਵਾਧਾ ਹੋਣਾ ਚਾਹੀਦਾ, ਕਿਉਂ ਨਹੀਂ ਕੀਤਾ? ਬਾਰਾਂ ਘੰਟੇ ਦਾ ਨੋਟੀਫਿਕੇਸ਼ਨ ਹੋ ਗਿਆ ਮਜ਼ਦੂਰਾਂ ਦੀ ਦਿਹਾੜੀ ਦਾ, ਉਹਨੂੰ ਵਾਪਸ ਕਰਾ ਕੇ ਅੱਠ ਘੰਟੇ ਦਾ ਨੋਟੀਫਿਕੇਸ਼ਨ ਕਰਨ ਲਈ ਜਿਹੜਾ ਤੁਸੀਂ ਕੀ ਕੀਤਾ?
ਤੁਸੀਂ ਜਿਹੜਾ ਲੋਕਾਂ ਨੂੰ ਘਰ ਜਿਹੜੇ ਬਣਾ ਕੇ ਦੇਣੇ, ਛੱਤ ਦੇਣੀ ਸੀ, ਅੱਜ ਤੱਕ ਛੱਤ ਜਿਹੜੀ ਲੋਕਾਂ ਨੂੰ ਨਹੀਂ ਪ੍ਰੋਵਾਈਡ ਕਰਾ ਸਕੇ। ਤੁਸੀਂ ਜਿਹੜਾ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਆ, ਉਹ ਮਾਫ ਕਿਉਂ ਨਹੀਂ ਕੀਤੇ? ਇਸੇ ਤਰ੍ਹਾਂ ਜਿਹੜਾ ਜ਼ਬਰ ਆ, ਵਿਤਕਰਾ ਵਾ, ਲਗਾਤਾਰ ਜਿਹੜਾ ਬਾਦਿਨ ਜਿਹੜਾ ਬੇਰੋਕ ਜਿਹੜਾ ਉਹ ਵੱਧ ਰਿਹਾ ਵਾ, ਉਹਨੂੰ ਰੋਕਣ ਦੇ ਵਿੱਚ ਕਦਮ ਕਿਉਂ ਨਹੀਂ ਉਠਾਏ? ਇਹ ਜਿਹੜੇ ਬਾਕੀ ਜਿਹੜੇ ਉਮੀਦਵਾਰ ਉਹਨਾਂ ਨੂੰ ਸਵਾਲ ਕਰਾਂਗੇ ਤੇ ਲੋਕਾਂ ਨੂੰ ਸੱਦਾ ਦੇਵਾਂਗੇ ਕਿ ਇਹਨਾਂ ਸਾਰੀਆਂ ਤਮਾਮ ਪਾਰਟੀਆਂ ਤੋਂ ਜਿਹੜੀ ਹੈ ਭਲੇ ਦੀ ਆਸ ਜਿਹੜੀ ਝਾਕ ਛੱਡ ਕੇ ਆਪਣੇ ਏਕੇ ਤੇ ਆਪਣੀ ਜਥੇਬੰਦ ਤਾਕਤ ਤੇ ਜਿਹੜਾ ਉਹ ਟੇਕ ਜਿਹੜੀ ਉਹ ਰੱਖੀ ਜਾਵੇ।
ਬਹੁਤ ਬਹੁਤ ਸ਼ੁਕਰੀਆ। ਸੋ ਕਸ਼ਮੀਰ ਕੋਕਸ਼ੋਰ ਦੁਆਬੇ ਦੇ ਵਿੱਚ ਮਜ਼ਦੂਰਾਂ ਦੇ ਜਰਨੈਲ ਕਹਿੰਦੇ ਕਿ ਉਮੀਦਵਾਰਾਂ ਨੂੰ ਸਿੱਧੇ ਸਵਾਲ ਹੋਣਗੇ। ਅੱਜ ਰਿੰਕੂ ਨੂੰ ਪੁੱਠੇ ਪੈਰੀ ਭਜਾਇਆ, ਕੱਲ ਨੂੰ ਹੋਰ ਉਮੀਦਵਾਰਾਂ ਨੂੰ ਵੀ ਪੁੱਠੇ ਪੈਰੀ ਭਜਾਵਾਂਗੇ, ਸਵਾਲ ਕਰਾਂਗੇ ਕਿ ਸਾਡੇ ਲਈ ਆਖਰ ਕੀਤਾ ਕੀ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।